ਹੰਜੀ ਹੰਜੀ ਮੈਂ ਹਾ/ਰ ਗਿਆ, ਪਰ ਇਹਦੇ ਵਿੱਚ ਮੈਂ ਘਾਬਰਿਆ ਨਹੀਂਗਾ। ਬੜੇ ਲੋਕਾਂ ਨੇ ਮੈਨੂੰ ਕਿਹਾ, ਯਾਰ ਤੂੰ ਹਾਰ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਇਹਨਾਂ ਜਿਹੜੇ ਕਰੋੜਾਪਤੀ ਆ ਇਹਨਾਂ ਦੇ ਖੜਨ ਦੀ ਕੋਸ਼ਿਸ਼ ਤਾਂ ਕੀਤੀ ਆ। ਪਰਮਾਤਮਾ ਦਾ ਧੰਨਵਾਦ ਆ ਜਿਨ੍ਹਾਂ ਨੇ ਹੌਸਲਾ ਬਖਸ਼ਿਆ, ਔਰ ਉਹਨਾਂ ਸੱਜਣਾ ਦਾ ਧੰਨਵਾਦ ਆ ਜਿਨ੍ਹਾਂ ਸੱਜਣਾ ਨੇ ਤਿੰਨ ਕੁ ਹਜ਼ਾਰ ਵੋਟ ਪਾਈ ਆ ਮੈਨੂੰ। ਉਹਨਾਂ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤਿੰਨ ਹਜ਼ਾਰ ਜਿਹੜੇ ਲੋਕ ਆ, ਇਹ ਉਹ ਲੋਕ ਸੀ ਜਿਨ੍ਹਾਂ ਨੂੰ ਮੈਂ ਇਹ ਕਿਹਾ ਸੀ ਵੀ ਤੁਹਾਡੀ ਧੀ ਭੈਣ ਨੂੰ ਇਕਵੰਜਾ ਹਜ਼ਾਰ ਦੀ ਸ਼ਗਨ ਸਕੀਮ ਨਹੀਂ ਚਾਹੀਦੀ, ਇੱਕੀ ਹਜ਼ਾਰ ਦੀ ਨੌਕਰੀ ਚਾਹੀਦੀ ਆ। ਤਿੰਨ ਹਜ਼ਾਰ ਉਹ ਸੱਜਣ ਆ, ਉਹ ਭੈਣਾਂ ਭਾਈ ਆ ਜਿਨ੍ਹਾਂ ਨੂੰ ਮੈਂ ਪਿੰਡਾਂ ਦੇ ਵਿੱਚ ਜਾ ਕੇ ਇਹ ਕਹਿ ਕੇ ਆਇਆ ਸੀ ਕਿ ਭਾਈ ਤੁਹਾਨੂੰ ਚਾਲੀ ਹਜ਼ਾਰ ਦੀ ਨੌਕਰੀ ਚਾਹੀਦੀ ਆ, ਚਾਰ ਹਜ਼ਾਰ ਰੁਪਈਆ ਤੁਸੀਂ ਬਿਜਲੀ ਬਿੱਲ ਭਰ ਦੋਗੇ, ਛੇ ਹਜ਼ਾਰ ਦਾ ਆਟਾ ਰਾਸ਼ਨ ਦਾਲ ਲਿਆਉਂਗੇ, ਫਿਰ ਵੀ ਤੁਹਾਡੇ ਕੋਲ ਤੀਹ ਹਜ਼ਾਰ ਰੁਪਈਆ ਬਚਦਾ, ਮਹੀਨੇ ਦੀ ਮਹੀਨੇ ਜੋੜ ਕੇ ਤੁਸੀਂ ਕੋਠੀ ਵੀ ਪਾ ਸਕਦੇ ਆ। ਹੁਣ ਮੈਂ ਗੱਲ ਕਰਨ ਲੱਗਿਆ ਵੀ ਭਾਈ ਮੈਂ ਤਾਂ ਵੋਟ ਤਿੰਨ ਹਜ਼ਾਰ ਕਿਵੇਂ ਲੈ ਕੇ ਗਿਆ। ਸਭ ਤੋਂ ਵੱਡਾ ਕਾਰਨ ਤੇ ਇਹ ਸੀ ਕਿ ਮੇਰੇ ਬਾਪੂ, ਜਿਹੜੀ ਮੇਰੇ ਬਾਪੂ ਦੀ ਫਾਈਲ ਭਰੀ ਹੋਈ ਸੀ, ਸਰਦਾਰ ਗੁਰਪ੍ਰੀਤ ਸਿੰਘ, ਇੱਕੀ ਨੰਬਰ ਤੇ ਚੋਣ ਨਿਸ਼ਾਨ ਸੀ ਬੈਟਰੀ ਟਾਰਚ, ਔਰ ਜਿਹੜੀ ਮੇਰੀ ਉਮਰ ਆ ਉਹਦੇ ਵਿੱਚੋਂ ਦੋ ਢਾਈ ਮਹੀਨੇ ਘੱਟ ਆ, ਜਿਹਦੇ ਵਿੱਚ ਪੱਚੀ ਸਾਲਾਂ ਦਾ ਬੰਦਾ ਜਿਹੜਾ ਉਹ ਪੋਸਟ ਭਰ ਸਕਦਾ। ਜੇਕਰ ਅਗਸਤ ਸੋਲਾਂ ਸਤਾਰਾਂ ਅਗਸਤ ਨੂੰ ਭਰੀ ਜਾਂਦੀ ਤਾਂ ਫਿਰ ਫਾਈਲ ਮੇਰੀ ਭਰੀ ਜਾਣੀ ਸੀ। ਹੁਣ ਜਿਹੜਾ ਕਹਿ ਲਓ ਪੱਚੀ ਤੀਹ ਹਜ਼ਾਰ ਵੋਟ ਤਾਂ ਵੀ ਨਿਕਲ ਆਉਣੀ ਸੀ ਜੇਕਰ ਹਰ ਪਿੰਡ ਦੇ ਵਿੱਚ ਪੋਸਟਰ ਲੱਗਿਆ ਹੁੰਦਾ। ਪਰ ਤੜਕੇ ਦੇ ਲੋਕ ਅੱਜ ਸਵਾਦ ਤਾਂ ਲੈ ਰਹੇ ਆ ਕੀ ਤੂੰ ਹਾਰ ਗਿਆ। ਯਾਰ ਤੁਹਾਨੂੰ ਵੀ ਪਤਾ ਲੱਗ ਗਿਆ ਵੀ ਭਾਈ ਹਾਰ ਗਏ ਆ, ਕੋਈ ਗੱਲ ਨਹੀਂ। ਹਾਰ ਹਾਰਿਆ ਉਦੋਂ ਹੁੰਦਾ ਬੰਦਾ ਜਦੋਂ ਹਾਰ ਮੰਨ ਲੈਂਦਾ। ਸਾਡੀ ਕੋਈ ਹਾਰ ਨਹੀਂ, ਪਾਤਸ਼ਾਹ ਜੀ ਉਹ ਭਲੀਆਂ ਕਰੇ। ਸਤਾਈ ਦੇ ਵਿੱਚ ਸਾਰੇ ਜਿਹੜੇ ਕਹਿ ਲਓ ਹਲਕੇ ਦੇ ਲੋਕ ਨਾਲ ਖੜਨਗੇ, ਉਦੋਂ ਬਾਜੀ ਮਾਰਾਂਗੇ। ਹੁਣ ਮੈਂ ਗੱਲ ਕਰਨ ਲੱਗਿਆ ਆਮ ਆਦਮੀ ਪਾਰਟੀ ਦੀ। ਉਹਨਾਂ ਦਾ ਕਹਿਣਾ ਸੀ ਚਲੋ ਕੋਈ ਗੱਲ ਨਹੀਂ, ਤੂੰ ਕਾਹਤੋਂ ਹਾਰ ਗਿਆ, ਤਾਂ ਜਿਹੜਾ ਤੂੰ ਤਾਂ ਹਾਰ ਹੀ ਗਿਆ। ਪਰ ਆਮ ਆਦਮੀ ਕਿਉਂ ਹਾਰੀ ਆ? ਆਮ ਆਦਮੀ ਪਾਰਟੀ ਤਾਂ ਹਾਰੀ ਆ ਕਿਉਂਕਿ ਜਿਹੜੇ ਪੰਜਾਬ ਦੇ ਲੋਕ ਸੀ ਇਹ ਦੂਜੀਆਂ ਪਾਰਟੀਆਂ ਤੋਂ ਅੱਕੇ ਪਏ ਸੀ। ਇਹਨਾਂ ਲੋਕਾਂ ਨੇ ਆਮ ਆਦਮੀ ਪਾਰਟੀ ਲੈ ਆਂਦੀ। ਮੈਂ ਤਾਂ ਦੋ ਹਜ਼ਾਰ ਵੀਹ ਦੇ ਵਿੱਚ ਕਹਿੰਦਾ ਸੀ ਵੀ ਇਹ ਆਮ ਆਦਮੀ ਪਾਰਟੀ ਤੋਂ ਬਚ ਕੇ ਰਹੋ, ਪਰ ਉਸ ਟਾਈਮ ਤੇ ਲੋਕ ਮੈਨੂੰ ਗਾਲਾਂ ਕੱਢਦੇ ਸੀ। ਅੱਜ ਵੀ ਔਨ ਰਿਕਾਰਡ ਪਈਆਂ, ਜਾ ਕੇ ਚੈੱਕ ਕਰ ਸਕਦੇ ਆ ਫੇਸਬੁੱਕ ਤੇ। ਹੁਣ ਜਿਹੜੀ ਆਮ ਆਦਮੀ ਪਾਰਟੀ ਹਾਰੀ ਆ, ਲੋਕਾਂ ਨੂੰ ਇਹ ਸੀ ਜਦੋਂ ਆਉਣਗੇ, ਕਿਉਂਕਿ ਇਹਨਾਂ ਨੇ ਇਹ ਕਹਿਤਾ ਜੀ ਅਸੀਂ ਤਾਂ ਹਸਪੀਟਲ ਬੜੇ ਚੰਗੇ ਕਰ ਦਾਂਗੇ। ਇਹਨਾਂ ਨੇ ਸਿਹਤ ਡਿਪਾਰਟਮੈਂਟ ਦੇ ਵਿੱਚ ਆ ਪੰਜ ਸੌ ਤੋਂ ਸਾਢੇ ਪੰਜ ਸੌ ਦੇ ਲਗਭਗ ਮੁਹੱਲਾ ਕਲੀਨਿਕ ਤਾਂ ਬਣਾਤੇ ਆ। ਸੌ ਸਵਾ ਸੌ ਕਰੋੜ ਰੁਪਏ ਦੇ ਲਗਭਗ ਇਹਨਾਂ ਨੇ ਮੁਹੱਲਾ ਕਲੀਨਿਕਾਂ ਤੇ ਲਾਤਾ। ਜੇਕਰ ਇਹੀ ਸਵਾ ਕਰੋੜ ਰੁਪਈਆ, ਸਵਾ ਸੌ ਕਰੋੜ ਰੁਪਈਆ ਜਾਂ ਸੌ ਕਰੋੜ ਰੁਪਈਆ ਲਗਭਗ ਇੱਕ ਅਰਬ ਜੇ ਕਰੇ ਤੇਈ ਜ਼ਿਲ੍ਹਿਆਂ ਦੇ ਹਸਪੀਟਲਾਂ 'ਚ ਮਸ਼ੀਨਾਂ ਪਾ ਦਿੰਦੇ ਤਾਂ ਲੋਕਾਂ ਦਾ ਲੋਕਾਂ ਦੀ ਬੇਇਲਾਜੀ ਉੱਥੇ ਮੌਤ ਨਹੀਂ ਹੋਣੀ ਸੀ। ਹਸਪੀਟਲਾਂ ਦੇ ਵਿੱਚ ਡਾਕਟਰ ਪੂਰੇ ਕਰ ਦਿੰਦੇ, ਮਸ਼ੀਨਾਂ ਪੂਰੀਆਂ ਕਰ ਦਿੰਦੇ, ਪਰ ਇਹਨਾਂ ਨੇ ਇਹੋ ਜਿਹਾ ਕੰਮ ਨਹੀਂ ਕੀਤਾ। ਔਰ ਇਹਨਾਂ ਨੇ ਆਪਦੇ ਰੰਡੀ ਰੋਣਿਆਂ 'ਚ ਲੱਗੇ ਰਹੇ, ਕਦੇ ਟੈਂਟ ਲਾਤੇ, ਕਦੇ ਕੇਜਰੀਵਾਲ ਨੂੰ ਇੱਥੇ ਸੱਦ ਲਿਆ, ਹਰ ਐਤਵਾਰ ਆਓ ਜੀ, ਕਦੇ ਆਹ ਕਰੋ, ਪਖੰਡ ਬਾਹਲਾ ਵੱਧ ਗਿਆ ਇਹਨਾਂ 'ਚ। ਫਿਰ ਲੋਕਾਂ ਨੇ ਸੋਚਿਆ ਸੀ ਵੀ ਜਿਹੜੀ ਥਾਣੇ ਕਚਹਿਰੀਆਂ ਸਾਡੀ ਸੁਣਵਾਈ ਹੋਇਆ ਕਰੂਗੀ, ਨਹੀਂ, ਅੱਜ ਧੱਕੇਸ਼ਾਹੀਆਂ ਅਕਾਲੀ ਕਾਂਗਰਸੀਆਂ ਨਾਲੋਂ ਜ਼ਿਆਦੇ ਚੱਲਦੀਆਂ, ਇਸ ਕਰਕੇ ਆਮ ਆਦਮੀ ਪਾਰਟੀ ਦੇ ਸਾਹਮਣੇ ਨਤੀਜਾ। ਹੁਣ ਭਗਵੰਤ ਮਾਨ ਚੰਗਾ ਹੋਵੇ ਤਾਂ ਸਹੀ ਮੈਨੇ ਅਖੇ ਬੇਸ਼ਰਮਾਂ ਦੀ ਡੁੱਲ੍ਹੀ ਦਾਲ ਤੇ ਅਸੀਂ ਡੋਲ ਡੋਲ ਖਾਂਦੇ ਆ। ਜਿਹੜੀ ਕਹਿ ਲਓ ਸ਼ਰਮ, ਉਹ ਤਾਂ ਇਹਨਾਂ ਦੀ ਕਮੇਡੀਆਂ ਕਰ ਕਰਕੇ ਪਹਿਲਾਂ ਹੀ ਲੱਥੀ ਹੋਈ ਆ। ਹੁਣ ਜਿਹੜੀਆਂ ਇਹ ਸੀਟਾਂ ਹਾਰੇ ਆ, ਉੱਥੋਂ ਹੀ ਇਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਭਾਈ ਸਾਹਿਬ ਕਿਆ ਲੋਕਾਂ ਨੇ ਸਾਡਾ ਹਾਲ ਕਰਤਾ, ਸਤਾਈ ਦੇ ਵਿੱਚ ਤਾਂ ਇਦੋਂ ਵੀ ਭੈੜਾ ਹੋਊਗਾ। ਭਗਵੰਤ ਮਾਨ ਜੇਕਰ ਇਹੀ ਲੋਕਾਂ ਨੂੰ ਘਰ ਘਰ ਦੇ ਵਿੱਚ ਰੁਜ਼ਗਾਰ ਦੇ ਦਿੰਦਾ, ਆ ਜਿਹੜੇ ਆਟੇ ਪੀਸ ਕੇ ਦੇ ਰਿਹਾ ਇਹਨਾਂ ਦੀ ਜ਼ਰੂਰਤ ਨਹੀਂ ਸੀ। ਉਦੋਂ ਮੇਰੇ ਵਰਗਾ ਵੀ ਕਹਿੰਦਾ ਭਾਈ ਆਹ ਪਾਰਟੀ ਨੇ ਤੁਹਾਨੂੰ ਰੁਜ਼ਗਾਰ ਦਿੱਤਾ, ਇਹਨਾਂ ਨਾਲ ਤੁਰੋ। ਪਰ ਇਹਨਾਂ ਇਹਨਾਂ ਕੋਲ ਤਾਂ ਫਲੈਕਸ ਹੀ ਆ ਇਕੱਲੇ। ਰੁਜ਼ਗਾਰ ਮਿਲਿਆ ਜਿਹੜੇ ਫਲੈਕਸਾਂ ਵਾਲੇ ਆ, ਜਿਹੜੇ ਮਤਲਬ ਮਸ਼ੀਨਾਂ ਵਾਲੇ ਉਹਨਾਂ ਨੂੰ ਮਿਲਿਆ, ਜਾਂ ਜਿਹੜੇ ਪੋਸਟਰ ਲਾਉਂਦੇ ਹੁੰਦੇ ਕੰਧਾਂ ਤੇ, ਜਾਂ ਰੁਜ਼ਗਾਰ ਮਿਲਿਆ ਉਹਨਾਂ ਨੂੰ। ਬਾਕੀ ਤਾਂ ਆਪਦਾ ਜਿਹੜਾ ਉਹ ਆਪਦਾ ਢੋਲਕੀ ਖੜਕਾਉਂਦੇ ਫਿਰਦੇ ਆ, ਪੱਲੇ ਕਿਸੇ ਦੇ ਕੁਝ ਵੀ ਨਹੀਂ ਪਿਆ। ਹੁਣ ਫਿਰ ਤੋਂ ਦੱਸ ਰਿਹਾ, ਜਿਹੜੇ ਭਾਈ ਆ ਤਿੰਨ ਕੁ ਹਜ਼ਾਰ ਸੱਜਣ ਭੈਣਾਂ ਭਾਈ ਜਿੰਨੇ ਵੀ ਇਹ ਜੁੜੇ ਆ ਨਾਲ, ਇਹ ਕੋਈ ਕਿਸੇ ਨੂੰ ਲਾਰਾ ਨਹੀਂ ਲਾਇਆ, ਇਹ ਕਿਸੇ ਪਾਰਟੀ ਨੂੰ ਨਹੀਂ, ਉਹਨਾਂ ਨੇ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਈ। ਇਹ ਤਾਂ ਉਹ ਲੋਕ ਆ ਜਿਹੜੇ ਅਕਾਲੀ ਕਾਂਗਰਸ ਝਾੜੂ ਵਾਲੇ ਬੀਜੇਪੀਆਂ ਤੋਂ ਮੈਂ ਲੋਕ ਪਾਸੇ ਕੀਤੇ ਆ ਵੀ ਆਜੋ ਭਾਈ, ਸਾਨੂੰ ਨਹੀਂ ਫ੍ਰੀ ਦੀਆਂ ਸਹੂਲਤਾਂ ਦੀ ਲੋੜ, ਸਾਨੂੰ ਸਿਹਤ ਸਿੱਖਿਆ ਰੁਜ਼ਗਾਰ ਦੀ ਲੋੜ ਆ। ਔਰ ਸਾਡੇ ਮਗਰ ਤਾਂ ਭਾਈ ਕੋਈ ਪੈਲੀ ਵਾਲਾ ਵੀ ਹੈ ਨਹੀਂ ਔਰ ਨਾ ਹੀ ਸਾਡੇ ਕੋਲ ਪੈਲੀ ਆ। ਜੇਕਰ ਮੈਂ ਵੀ ਕਿਤੇ ਤਗੜਾ ਹੁੰਦਾ, ਮੈਂ ਵੀ ਭਾਈ ਕਿਤੇ ਪਿੰਡਾਂ ਦੇ ਵਿੱਚ ਸਾਰੇ ਪੋਸਟਰ ਲਾ ਦਿੰਦਾ ਤੇ ਤੀਹ ਪੈਂਤੀ ਹਜ਼ਾਰ ਵੋਟ ਮੇਰੀ ਕਿਤੇ ਗਈ ਨਹੀਂ ਸੀ। ਹਾਂ, ਫਿਰ ਤੋਂ ਮੈਂ ਕਹਿ ਰਿਹਾ, ਇਹ ਮੈਂ ਵੋਟ ਨਹੀਂ ਕਹਿੰਦਾ, ਇਹ ਜਿਹੜਾ ਕਹਿ ਲੋ ਕਿ ਮੈਂ ਤਾਂ ਇਹ ਕਹੂੰਗਾ ਵੀ ਭਾਈ ਇਹ ਮੇਰੇ ਭੈਣ ਭਾਈ ਆ ਜਿਹੜੇ ਤਿੰਨ ਹਜ਼ਾਰ ਸੱਜਣ ਨਾਲ ਜੁੜੇ ਆ, ਬੜਾ ਤੁਹਾਡਾ ਧੰਨਵਾਦ ਆ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਨਾਲ ਤੁਰੇ ਰੱਖੋ ਜੇ, ਇੰਨੀ ਕੁ ਬੇਨਤੀ ਆ।
ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਜਿੱਤ ਪ੍ਰਾਪਤ ਕਰਾਂਗੇ। ਨਾਲ ਮੈਂ ਇਹ ਵੀ ਕਹਿਣਾ ਕਿ ਮੈਂ ਜਿਹੜੇ ਵੀ ਹਲਕੇ ਦੇ ਵਿੱਚ ਹੋਇਆ, ਉੱਥੇ ਕੋਈ ਫ੍ਰੀ ਦੀ ਸਹੂਲਤ ਤਾਂ ਨਹੀਂ ਮੈਂ ਕੋਈ ਦਵਾ ਦਵੂ ਸਕਦਾ। ਮੈਂ ਬਿਜ਼ਨਸਮੈਨਾਂ ਦੀ ਮਿੰਨਤ ਤਰਲਾ ਕਰਕੇ ਉੱਥੇ ਫੈਕਟਰੀਆਂ ਦਾ ਪ੍ਰਬੰਧ ਕਰਾ ਸਕਦਾ ਔਰ ਉੱਥੇ ਮਿੰਨਤ ਤਰਲਾ ਕਰਕੇ ਸਪੀਕਰ ਦਾ, ਜਿੰਨੇ ਵੀ ਹਸਪੀਟਲ ਆਉਣਗੇ ਉੱਥੇ ਡਾਕਟਰ ਤੇ ਮਸ਼ੀਨਾਂ ਪੂਰੀਆਂ ਦੀ ਗੱਲ ਕਰਨੀ ਆ ਮੈਂ। ਤੇ ਔਰ ਗੱਲ ਇਹ ਕਰਨੀ ਆ ਕਿ ਚੰਗੇ ਸਕੂਲ ਹੋਣ, ਸਕੂਲਾਂ ਦੇ ਵਿੱਚ ਟੀਚਰ ਪੂਰੇ ਹੋਣ ਤੇ ਜਿੰਨੀਆਂ ਸਾਡੀਆਂ ਧੀਆਂ ਭੈਣਾਂ ਹੋਣਗੀਆਂ, ਉਹਨਾਂ ਨੂੰ ਕੋਈ ਸ਼ਗਨ ਸਕੀਮਾਂ ਨਾ ਮਿਲਣ, ਉਹਨਾਂ ਨੂੰ ਇੱਕੀ ਹਜ਼ਾਰ ਦੀ ਨੌਕਰੀ ਮਿਲੇ, ਮੇਰੀ ਇਹੀ ਤਮੰਨਾ ਰਹੂਗੀ। ਬਾਕੀ ਮੇਰੇ ਜਿਹੜੇ ਭਰਾ ਬੈਠੇ ਆ, ਚਾਹੇ ਉਹ ਬਾਹਰਲੀ ਕੰਟਰੀ 'ਚ ਆ, ਚਾਹੇ ਉਹ ਪੰਜਾਬ 'ਚ ਜਿੰਨੇ ਵੀ ਆ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਤੁਹਾਡੇ ਪਿਓ ਦਾਦੇ ਪਾਰਟੀਆਂ ਦੇ ਨਾਲ ਤੁਰਦੇ ਰਹੇ ਆ, ਪੱਲੇ ਉਹਨਾਂ ਦੇ ਵੀ ਕੱਖ ਨਹੀਂ ਪਿਆ, ਪੱਲੇ ਤੁਹਾਡੇ ਵੀ ਕੱਖ ਨਹੀਂ ਪਿਆ ਔਰ ਪੱਲੇ ਤੁਹਾਡੇ ਬੱਚਿਆਂ ਦੇ ਵੀ ਕੱਖ ਨਹੀਂ ਪੈਣਾ। ਇਹ ਪਾਰਟੀਆਂ ਬਦਲੀ ਜਾਓਗੇ, ਇਹ ਤਾਂ ਕੱਪੜੇ ਆ, ਜਿਵੇਂ ਅੱਜ ਚਿੱਟੀ ਸ਼ਰਟ ਪਾ ਲਓ, ਕੱਲ੍ਹ ਨੂੰ ਨਾਭੀ ਪਾ ਲਓ, ਗੁਲਾਬੀ ਪਾ ਲਓ, ਜਿਹੜੀ ਮਰਜ਼ੀ ਪਾ ਲਓ, ਇਹਦੇ ਵਿੱਚ ਆ ਸ਼ਕਲ ਕਾਲੀ ਰਹਿਣੀ ਹੈ ਜਿਹੜੀ ਮੇਰੀ ਹੁਣ ਤੁਹਾਡੇ ਸਾਹਮਣੇ ਆ। ਉਹੀ ਆ ਭਾਈ, ਸਰਕਾਰ ਜਿਹੜੀ ਮਰਜ਼ੀ ਬਦਲ ਲਓ ਜੇ, ਪੱਗਾਂ ਦੇ ਰੰਗ ਚੇਂਜ ਹੋਣਗੇ, ਕੰਮ ਤੁਹਾਡੇ ਨਾਲ ਉਹੀ ਹੁੰਦਾ ਰਹੂਗਾ। ਇੰਨੀ ਕੁ ਮੇਰੀ ਬੇਨਤੀ ਆ ਕਿ ਤੁਸੀਂ ਪਾਰਟੀ ਮਗਰ ਨਾ ਭੱਜੋ ਜੇ ਔਰ ਜਿਹੜੇ ਚੰਗੀ ਸੋਚ ਵਾਲੇ ਆ ਉਹਨਾਂ ਮਗਰ ਭੱਜਿਆ ਜੇ। ਕਈਆਂ ਦੀਆਂ ਗੱਲਾਂ ਚੰਗੀਆਂ ਹੁੰਦੀਆਂ ਪਰ ਨੀਤਾਂ ਚੰਗੀਆਂ ਨਹੀਂ ਹੁੰਦੀਆਂ। ਗੱਲਾਂ ਦੇ ਨਾਲ ਨਾ ਵੋਟ ਪਾਓ ਜੇ, ਆ ਬਾਂਹ ਗੁੱਟ ਫੜ ਕੇ ਉਹਨੂੰ ਕਿਹਾ ਜੇ ਕਿ ਭਾਈ ਸਾਹਿਬ, ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ, ਹੋਰ ਸਾਨੂੰ ਕੱਖ ਨਹੀਂ ਚਾਹੀਦਾ। ਹਸਪੀਟਲਾਂ ਵਿੱਚ ਬੇਇਲਾਜਾਂ ਦੀਆਂ ਜਿਹੜੀਆਂ ਮੌਤਾਂ ਹੁੰਦੀਆਂ, ਬੇਇਲਾਜ ਤੋਂ ਮੌਤ ਹੁੰਦੀ ਆ ਵੀ ਇਲਾਜ ਨਹੀਂ ਹੁੰਦਾ ਕਿਸੇ ਦਾ। ਲੋਕ ਵੀਡੀਓ ਪਾਉਂਦੇ ਆ, ਇਹ ਵੀਡੀਓ ਪਤਾ ਨਹੀਂ ਕਦੋਂ ਬੰਦ ਹੋਣਗੀਆਂ, ਜਦੋਂ ਕਿਸੇ ਨੂੰ ਪੈਸਾ ਮੰਗਣ ਦੀ ਲੋੜ ਨਹੀਂ ਪੈਣੀ ਇਲਾਜ ਵਾਸਤੇ, ਉਦੋਂ ਵਧੀਆ ਲੱਗੂਗਾ। ਪਤਾ ਨਹੀਂ ਸਕੂਲਾਂ ਦੇ ਵਿੱਚ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਕਦੋਂ ਸਰਕਾਰੀ ਸਕੂਲਾਂ 'ਚ ਪੜ੍ਹਨਗੇ ਭਾਈ ਸਾਹਿਬ। ਔਰ ਨਾਲ ਇਹ ਵੀ ਕਹਿ ਦਾਂ ਕਿ ਜਿੰਨੇ ਸੱਜਣ ਭੈਣਾਂ, ਚਾਹੇ ਉਹ ਕੋਈ ਵੀ, ਤਿੰਨ ਹਜ਼ਾਰ ਜਿਹੜੇ ਨਾਲ ਜੁੜੇ ਆ, ਉਹ ਕਿਸੇ ਧਰਮ ਦੇ ਨਾਂ ਤੇ ਨਹੀਂ, ਕਿਸੇ ਜਾਤੀ ਦੇ ਨਾਮ ਤੇ ਨਹੀਂ। ਮੈਂ ਤਾਂ ਭਾਈ ਜਿਹੜੇ ਕਹਿ ਲਓ ਉਹਨਾਂ ਨੂੰ ਆਹ ਉਹਨਾਂ ਦੱਸ ਕੇ ਵੀ ਜਿਹੜੇ ਉਹਨਾਂ ਦੇ ਨੁਕਸਾਨ ਹੋ ਰਹੇ ਆ ਉਹ ਦੱਸਿਆ। ਮੇਰੇ ਨਾਲ ਕੋਈ ਧਰਮ ਨਹੀਂ, ਕੋਈ ਜਾਤ ਦਾ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ, ਇਨਸਾਨੀਅਤ ਦੀ ਗੱਲ ਕੀਤੀ ਆ ਔਰ ਇਨਸਾਨੀਅਤ ਲੋਕਾਂ ਨੇ ਹੀ ਮੇਰੇ ਨਾਲ ਆਪਦੀ ਹਮਦਰਦੀ ਜਤਾਈ ਆ। ਮੈਂ ਇਕੱਲਾ ਸੀ ਤੇ ਅਸੀਂ ਉਹਨਾਂ ਸਨੇ ਤਿੰਨ ਹਜ਼ਾਰ ਇੱਕ ਵਿਅਕਤੀ ਬਣ ਚੁੱਕੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।